ਭਾਰਤ ਪਾਕਿਸਤਾਨ ਵਾਲਿਓ, ਜੰਗ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਕੀ ਚਾਹੁੰਦਾ?
ਅਮਨ ਸ਼ਾਂਤੀ।
ਪੰਜਾਬ ਕੀ ਚਾਹੁੰਦਾ?
ਅਮਨ ਸ਼ਾਂਤੀ।
ਸਿੱਖ ਕੀ ਚਾਹੁੰਦੇ?
ਅਮਨ ਸ਼ਾਂਤੀ।
ਸਿੱਖ ਕੀ ਚਾਹੁੰਦੇ?
ਅਮਨ ਸ਼ਾਂਤੀ।
ਹਿੰਦੂ ਕੀ ਚਾਹੁੰਦੇ?
ਅਮਨ ਸ਼ਾਂਤੀ।
ਹਿੰਦੂ ਕੀ ਚਾਹੁੰਦੇ?
ਅਮਨ ਸ਼ਾਂਤੀ।
ਮੁਸਲਮਾਨ ਕੀ ਚਾਹੁੰਦੇ?
ਅਮਨ ਸ਼ਾਂਤੀ।
ਮੁਸਲਮਾਨ ਕੀ ਚਾਹੁੰਦੇ?
ਅਮਨ ਸ਼ਾਂਤੀ।
ਈਸਾਈ ਕੀ ਚਾਹੁੰਦੇ?
ਅਮਨ ਸ਼ਾਂਤੀ।
ਈਸਾਈ ਕੀ ਚਾਹੁੰਦੇ?
ਅਮਨ ਸ਼ਾਂਤੀ।
ਗਿਆਨੀ ਕੀ ਚਾਹੁੰਦੇ?
ਅਮਨ ਸ਼ਾਂਤੀ।
ਮੋਦੀ ਕੀ ਚਾਹੁੰਦੇ?
ਅਮਨ ਸ਼ਾਂਤੀ।
ਮੋਦੀ ਕੀ ਚਾਹੁੰਦੇ?
ਅਮਨ ਸ਼ਾਂਤੀ।
ਭਾਰਤ ਪਾਕਿਸਤਾਨ ਵਾਲਿਓ, ਜੰਗ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ।
ਜਿੰਦਾਬਾਦ।
ਬੋਲੇ ਸੋ ਨਿਹਾਲ।
ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਸਾਹਿਬ ਦੇ ਬਾਰਡਰ ਤੇ ਗੁਰੂ ਨਾਨਕ ਸਾਹਿਬ ਦੇ ਸਥਾਨ ਦੇ ਉੱਤੇ ਅਮਨ ਤੇ ਸ਼ਾਂਤੀ ਦਾ ਇੱਕ ਮਾਰਚ ਕੱਢ ਰਹੇ ਹਾਂ। ਜਿਹੜੇ ਬੜੇ ਬੇਰਹਿਮੀ ਨਾਲ 26 ਬੰਦੇ ਪਹਿਲਗਾਮ 'ਚ ਮਾਰੇ ਗਏ ਹੈ, ਉਹਨਾਂ ਦਾ ਸਾਰਿਆਂ ਨੂੰ ਅਫਸੋਸ ਹੈਗਾ, ਪਰ ਸਾਡੀ ਮੰਗ ਹੈ ਉਹਦੀ ਪੜਤਾਲ ਕੀਤੀ ਜਾਏ, ਉਹਦੀ ਜਾਂਚ ਕੀਤੀ ਜਾਏ, ਕਾਨੂੰਨ ਦੇ ਦਾਇਰੇ ਦੇ ਵਿੱਚ ਅਪਰਾਧੀਆਂ ਨੂੰ ਫੜਿਆ ਜਾਏ ਔਰ ਅੰਤਰਰਾਸ਼ਟਰੀ ਕਾਨੂੰਨ ਅਧੀਨ ਉਹ ਅਪਰਾਧੀਆਂ ਦੇ ਬਰਖਲਾਫ ਕਾਰਵਾਈ ਕਰਕੇ ਇਨਸਾਫ ਲਿੱਤਾ ਜਾਵੇ। ਜਿਹੜਾ RSS BJP ਨੇ, ਕੱਟੜਵਾਦੀ ਸੋਚ ਨੇ ਉਰੇ ਇੱਕ ਜੰਗ ਦਾ ਮਾਹੌਲ ਪੈਦਾ ਕਰਤਾ, ਫੌਜ ਦੇ ਹੱਥ 'ਚ ਕਾਨੂੰਨ ਦੇਤਾ ਹੈਗਾ, ਉਹ ਬਹੁਤ ਇਨਸਾਨੀਅਤ ਦੇ ਘਾਣ ਹੋ ਰਹੇ ਹੈ। ਜਿਹੜੇ ਜਾ ਕੇ ਫੌਜ ਨੂੰ ਟਾਰਗੇਟ ਨਹੀਂ ਕੀਤਾ ਭਾਰਤ ਨੇ, ਉੱਥੇ ਸਿਵਿਲੀਅਨ ਦੇ ਉੱਤੇ ਉਹਨਾਂ ਨੇ ਕਹਿ ਕੇ ਕਿ ਇਹ ਟੈਰਰ ਕੈਂਪ ਹੈ, ਉੱਥੇ ਜਾ ਕੇ ਮਸੀਤਾਂ ਮਸਜਿਦਾਂ ਦੇ ਉੱਤੇ ਬੰਬ ਸੁੱਟਤੇ। ਉਹਦਾ ਜਵਾਬ ਹੁਣ ਪੂੰਛ 'ਚ ਸਿੱਖਾਂ ਦੇ ਗੁਰੂ ਘਰ ਦੇ ਵਿੱਚ ਬੰਬ ਚੱਲ ਪਏ ਹੈਗੇ ਆ। ਔਰ ਇਹ ਜਿਹੜਾ ਮਾਹੌਲ ਵਿਗੜ ਰਿਹਾ, ਇਹਦੇ ਵਿੱਚ ਭਾਰਤ ਦਾ ਕੱਖ ਨਹੀਂ ਜਾਂਦਾ, ਪਰ ਪੰਜਾਬ ਦਾ ਸਭ ਕੁਝ ਚਲੇ ਜਾਂਦਾ ਹੈਗਾ। ਬਾਰਡਰ ਤੇ ਬੈਠੇ ਅੱਜ ਸਾਰੀ ਦੁਨੀਆ ਭੈ 'ਚ ਹੈਗੀ ਹੈ। 65-71 ਦੇ ਵਿੱਚ 10-10 ਕਿਲੋਮੀਟਰ ਤਾਈਂ ਸਾਰੀ ਆਬਾਦੀ ਉਜਾੜਤੀ ਸੀਗੀ। ਇੱਥੇ ਕੰਮਕਾਜ ਛੱਡ ਤੇ ਬੱਚੇ ਸਕੂਲਾਂ ਨਿਕਲ ਗਏ। ਇੱਥੇ ਰਹਿਣਾ ਬਹਿਣਾ ਬਹੁਤ ਔਖਾ ਹੋ ਜਾਂਦਾ ਹੈਗਾ ਔਰ ਨੁਕਸਾਨ ਬਾਰਡਰ ਤੇ ਹੀ ਹੁੰਦਾ ਹੈ। ਤਾਰਾਂ ਲੱਗ ਜਾਂਦੀਆਂ, ਜ਼ਿਮੀਂਦਾਰ ਆਪਣੇ ਖੇਤਾਂ ਤਾਈਂ ਨਹੀਂ ਪਹੁੰਚ ਸਕਦੇ, ਬੀਬੀਆਂ ਨੂੰ ਫਰੋਲ ਫਰੋਲ ਕੇ BSF ਵਾਲੇ ਆਪਣੇ ਖੇਤਾਂ ਤਾਈਂ ਭੇਜਦੇ ਹੈਗੇ ਆ। ਮਾਈਨਾਂ ਲੱਗ ਜਾਂਦੀਆਂ ਖੇਤਾਂ ਦੇ ਵਿੱਚ, ਉੱਥੇ ਬੇਕਾਰ ਹੋ ਜਾਂਦੀ ਹੈ ਸਾਡੀ ਜ਼ਮੀਨ। ਜਿੱਥੇ 70% ਵਪਾਰ ਲਹਿੰਦੇ ਤੇ ਚੜ੍ਹਦੇ ਪਾਕਿਸਤਾਨ ਨਾਲ ਹੁੰਦਾ ਸੀ, ਅੱਜ ਇੱਥੇ ਸਾਰੇ ਧੰਦੇ ਬੰਦ ਹੋ ਗਏ ਹੈਗੇ ਆ। ਸਮਗਲਿੰਗ ਹਜੇ ਵੀ ਚੱਲਦੀ ਹੈ, ਡਰੋਨ ਹਜੇ ਵੀ ਆਉਂਦੇ ਆ, ਮਾੜੇ ਕੰਮ ਸਾਰੇ ਹੋ ਜਾਂਦੇ ਆ, ਪਰ ਚੰਗੇ ਬੰਦਿਆਂ ਦੇ ਮੇਲ ਆਪਸ 'ਚ ਰੋਕਤੇ। ਜੇ ਸਾਡਾ ਆਪਸ 'ਚ ਤਾਲਮੇਲ ਹੋਵੇ, ਸਾਡਾ ਵਪਾਰਕ ਸਾਂਝ ਹੋਵੇ, ਆਵਾਜਾਈ ਹੋਵੇ, ਤਾਂ ਹਰੇਕ ਇਨਸਾਨ ਪੱਖੀ ਬੰਦਾ ਮਾੜੇ ਨੂੰ ਮਾੜਾ ਕਹੂਗਾ, ਚਾਹੇ ਉਹ ਹਿੰਦੂਆਂ ਦਾ ਕਾਤਲ ਕੀਤਾ ਹੋਏ, ਸਿੱਖਾਂ ਦਾ ਕੀਤਾ ਹੋਏ, ਮੁਸਲਮਾਨਾਂ ਦਾ ਕੀਤਾ ਹੋਏ, ਮਨੁੱਖਤਾ ਦੀ ਸਾਂਝ ਹੁੰਦੀ ਹੈ। ਇਹ ਜਿਹੜੀ ਪਾਕਿਸਤਾਨ ਦੀ ਆਰਮੀ ਤੇ ਸਰਕਾਰ ਭਾਰਤ ਦੀ ਹਿੰਦੂ